ਚੱਲ ਉੱਪਰ ਹੀ ਆ ਸਾਡਾ ਓਪਨ ਆ ਨਾ। ਓਏ ਇਹ ਸਾਡੇ ਹੁਣ ਸਾਰੇ ਬਾਲ ਮੈਨੂੰ ਫੜਾ ਦੇ। ਓਏ ਓਏ ਇਹਨੂੰ ਪਾਸ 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 ਹੀ ਚੱਲ ਇਹਨੂੰ। ਚੱਲ ਆ ਗੋਲੇ।
ਉਹ ਠੋਲੂ ਉਦਾਂ ਸਹੀ, ਤੁਹਾਡੀ ਦੋਨੇ ਜੋੜੀ ਵਧੀਆ ਆ, ਤੇਰੀ ਤੇ ਉਹਦੀ।
ਉਹ ਨਹੀਂ, ਨਹੀਂ ਇਦਾਂ ਹੀ ਆ ਫੇ
ਪਾਸ ਵਧੀਆ ਦਿੰਦੇ ਤੁਸੀਂ ਦੋਨੇ ਨੇ ਇੱਕ ਦੂਜੇ ਨੂੰ।
ਲਿਆ।
ਉਹ ਬੈਟ ਬਾਲ ਲਿਆਓ, ਬੈਟ ਬਾਲ ਖੇਡਦੇ ਆ।
ਹੁਣ ਇੱਕ ਦੂਜੇ ਦੇ ਐਂਟੀ ਖੇਡੋ ਦੋਨੇ ਜਣੇ, ਤੂੰ ਤੇ ਉਹ।
ਚੱਲ ਠੀਕ ਆ ਦੀਦੀ, ਆਇਆ ਕੀ ਆਪਾਂ ਦੋਵਾਂ ਨੇ ਐਂਟੀ ਖੇਡਣਾ। ਚੱਲ ਆਇਆ। ਉਹ ਭਰਾ ਮੈਂ ਬਾਹਰ ਨਾ ਆਉਂਦਾ।
ਠੀਕ ਆ ਹੁਣ।
ਹਾਂਜੀ, ਤੇ ਉੱਤੇ ਉਹ ਮੈਨੂੰ ਵੀ ਆ ਗਿਆ। ਚੱਕਲੀ ਜਾਈਨਾ ਓਏ।
ਸਾਡੇ ਛੋਟੇ ਦਰਸ਼ਕ ਵੀ ਆ ਚੁੱਕੇ ਨੇ।
ਮੇਰੇ ਵੱਲ ਮੈਨੂੰ, ਮੇਰੇ ਵੱਲ, ਮੇਰੇ ਵੱਲ ਮੈਨੂੰ ਕਰਦਾ। ਉਹ ਲੈ ਆ ਯਾਰ, ਉਹ ਲੈ ਨਹੀਂ ਮੈਨੂੰ ਕਹਿੰਦਾ ਹੱਥ ਨੂੰ ਮੈਂ ਲੱਗ ਜਾਂਦਾ। ਚੱਲ ਬੋਲ ਆਇਆ ਤਿੰਨ ਤਿੰਨ ਠੀਕ ਆ।
ਉਹ ਜਾਤੀ ਹੈ ਨਾ ਕਹਿੰਦਾ ਕਰ ਦੇਣਾ ਮੈਂ।
ਐ ਤੇਰੇ ਕੋਲ ਆ। ਨਹੀਂ ਹਾਰਦਾ ਇੰਨਾ ਖਰਾ ਪਹਿਲੇ ਜੰਗਲੀ ਨੂੰ ਹਰਾਇਆ ਨੀ। ਉਹ ਗੋਲ ਚ ਹੀ ਹੈ ਨੀ ਕੋਈ।
ਤੂੰ ਹਰਾਇਆ।
ਆ ਤੂੰ ਅੱਗੇ ਲੱਗੀ ਚੱਲ ਬਸ ਭਰਾਵਾ, ਹਜੇ ਖੇਡਣ ਲੱਗਾ।
ਕਹਿੰਦਾ ਚਲੋ।
ਮੈਂ ਬਹੁਤ ਨਾਲ ਦੋ ਮੈਂ ਕਿਹਾ ਸੀ ਤੂੰ ਜਾ।
ਮੈਂ ਕਿਹਾ ਯਾਰ ਨਹੀਂ ਮੰਨਦਾ ਬਾਲ ਤੇ।
ਉਹ ਭਰਾਵਾ
ਚੱਲ ਬਾਲ
ਚੱਲ।
ਆ ਗੋ ਕਰੇ, ਚੱਲ ਚੱਲ।
ਆ ਗੋਲ ਆਪਣੇ ਲੱਗ
ਚੱਲ ਅੱਗੇ।
ਉਹ ਤੇਰੀ ਓਏ ਉਹ ਆ ਲੈ।
ਜਾ ਯਾਰ।
ਉਹ ਨਹੀਂ
ਹਮਾਰੀ ਕਿਤਲਾ ਮੇਰਾ ਗੁਰੂ ਤੇ ਹਮਾਰੇ ਪੰਜ ਦੇ। ਓ ਜਾ ਆ ਗੋਲੀ ਭਾਈ ਦੱਸੀ।
ਮੇਰੇ ਹਾਲ ਸਮਰ ਕਰ ਦੇ।
ਤੁਹਾਡਾ ਨਾਮ ਕੀ ਹੈ?
ਮਨਕੀਰਤ ਸ਼ੀਮਾਰ।
ਕੀ ਆ?
ਮਨਕੀਰਤ ਸ਼ੀਮਾਰ।
ਅੱਛਾ, ਕਿਹਦਾ ਪੁੱਤ ਆ?
ਹਾਣੀ ਮੈਂ ਕੀ ਖੇਡੀ ਆ ਜਾ।
ਹੈਂ?
ਡੈਡੀ ਦਾ ਨਾਮ ਕੀ ਆ?
ਬਿੰਦਰ ਸ਼ੀਮਾਰ।
ਅੱਛਾ,
ਕੀ?
ਇਹ ਤੁਹਾਡਾ ਕ੍ਰਿਕਟ ਦਾ ਮੈਚ ਲਵਾਈਏ, ਸਿੰਗਲ ਵਿਕਟ ਟਰੋਫੀ ਰੱਖ ਕੇ
ਲਵਾ ਦੋ। ਲਵਾ ਦੋ। ਲਵਾ ਦੋ। ਲਵਾ ਦੋ।
ਕਰ ਲਓ। ਪਲੇਅਰ ਗਿਆਰਾਂ ਪਲੇਅਰ ਕਰ ਲਿਓ, ਠੀਕ ਆ? ਛੇ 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 ਜਣੇ, ਛੇ ਛੇ ਜਣੇ ਜਿੱਦਾਂ ਅੱਗੇ ਸੀ ਪਹਿਲਾਂ।
ਗਿਆਰਾਂ ਕਿੱਥੇ ਹੋਣੇ, ਸਾਰੇ ਤਾਂ ਰਜਾਈ ਚ ਬੜੇ ਆ।
ਕਿੰਨੇ ਐਤਵਾਰ ਨੂੰ?
ਉਹ ਖੇਡਦਾ ਹੀ ਨਹੀਂ ਯਾਰ ਕੋਈ।
ਟਰੋਫੀ ਸਾਰਿਆਂ ਨੂੰ ਮਿਲ ਗਈ ਨਾ, ਤੂੰ ਰਹਿ ਗਿਆ ਆ। ਮਿਲ ਗਈ ਤੈਨੂੰ ਟਰੋਫੀ?
ਮੈਂ ਖੇਡਦਾ ਹੀ ਨਹੀਂ ਬਾਹਲਾ ਖੇਡਦਾ ਨਹੀਂ ਮਤਲਬ ਉਦਾਂ।
ਤੈਨੂੰ ਟਰੋਫੀ ਮਿਲ ਗਈ? ਤੈਨੂੰ ਰਹਿੰਦੀ ਹੈ, ਤੈਨੂੰ ਮਿਲ ਗਈ ਟਰੋਫੀ?
ਮੈਨੂੰ ਰਹਿੰਦੀ ਆ।
ਨਹੀਂ, ਮੈਂ
ਕ੍ਰਿਕਟ ਦੀ ਮਿਲੀ ਨਾ ਕਿ ਟਰੋਫੀ ਤੈਨੂੰ?
ਮੈਨੂੰ ਨਹੀਂ ਮਿਲੀ।
ਆ, ਇਹਨੂੰ ਮਿਲ ਗਈ ਨਾ।
ਇਹਨੂੰ ਮਿਲ ਗਈ, ਮੈਨੂੰ ਵੀ ਨਹੀਂ ਮਿਲੀ।
ਠੀਕ ਆ, ਚੱਲ ਆਇਓ ਫਿਰ ਮੈਚ ਟਰੋਫੀ ਮੇਰੇ ਲਈ ਐਤਵਾਰ ਨੂੰ। ਠੀਕ ਆ।
ਆ ਗੱਲ ਤੋਂ ਨਾ ਐਤਵਾਰ ਨੂੰ ਕਹਿੰਦਾ ਸ਼ਿਵਰਾਤਰੀ ਤੇ ਮੇਰੇ ਮਾਮੇ ਨੇ ਇਹੋ ਪਕੌੜੇ ਚਲਾਉਣੇ।
ਆ ਕਹਿੰਦਾ ਮੈਂ ਨਾਨਕੇ ਚੱਲ ਜਾਣਾ। ਕੀ ਪਕੌੜੇ ਨੀ।
ਭੰਗੀ ਕਰਨਾ ਇਹਨਾਂ ਨੇ ਸਾਰਾ ਸ਼ਹਿਰ।
ਸਾਰਾ ਸ਼ਿਵਰਾਤਰੀ ਆ।
ਚੁੱਪ ਕਰ ਸਾਲਿਆ।
ਆ ਸੋਲਾਂ ਦੀ ਆ, ਸੋਲਾਂ ਆਹੋ।
ਆ ਸੋਲਾਂ ਦੀ।
ਮੈਂ ਸੁਣਿਆ।
ਚੱਲ ਦੁਬਾਰਾ ਤੋਂ।